ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ, welcome ਜੀ।
ਧੰਨਵਾਦ ਰੋਮਾਣਾ ਸਾਹਿਬ। ਸਵਿਫਟ ਬਾਰਾਂ ਸੌ ਏ ਐਮ ਦੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਅਦਬ ਔਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜੀ।
ਆਸ਼ੀਸ਼ ਤਿਵਾੜੀ ਸਾਹਿਬ ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਨਵੀਂ ਦਿੱਲੀ ਤੋਂ। ਕਾਫੀ ਜਾਣਕਾਰੀ ਬੰਬ ਬਲਾਸਟ ਬਾਰੇ ਉਹਨਾਂ ਨੇ ਦਿੱਤੀ ਹੈ ਸਾਨੂੰ, ਔਰ ਤੁਹਾਡੇ ਕੋਲੇ ਵੀ ਜਾਣਕਾਰੀ ਹੈ ਸਾਨੂੰ ਉਹਦੇ ਨਾਲ ਮੇਚ ਕੇ ਜਿਹੜਾ ਤੁਹਾਡੇ ਕੋਲੇ ਕੋਈ ਵੱਖਰੀ ਜਾਣਕਾਰੀ ਹੈ ਜਾਂ ਇਸ ਨੂੰ ਕਿਸ ਲਿਹਾਜ਼ ਨਾਲ ਤੁਸੀਂ ਦੇਖ ਰਹੇ ਹੋ ਕਿ ਵੱਡਾ ਬੰਬ ਧਮਾਕਾ, ਫਰੀਦਾਬਾਦ ਦੇ ਮੈਡੀਕਲ ਡਾਕਟਰ ਦਾ ਫੜਿਆ ਜਾਣਾ, ਉਹਦੀ ਗਰਲਫ੍ਰੈਂਡ ਕੋਲੋਂ ਸ਼ਾਇਦ ਏ ਕੇ ਸੰਤਾਲੀ ਜ਼ਿਕਰ ਕਰ ਰਹੇ ਸਨ ਕਿ ਫੜੀਆਂ ਗਈਆਂ, ਇਹ ਸਾਰੇ ਕਾਸੇ ਨੂੰ ਤੁਸੀਂ ਕਿਵੇਂ ਜੋੜਦੇ ਹੋ?
ਔਰ ਰੋਮਾਣਾ ਸਾਹਿਬ, ਦੇਖੋ, ਹਜੇ ਤੱਕ ਜਿਹੜਾ ਦਿੱਲੀ ਲਾਲ ਕਿਲੇ ਦੇ ਕੋਲੇ ਮੈਟਰੋ ਸਟੇਸ਼ਨ ਦੇ ਗੇਟ ਨੰਬਰ ਇੱਕ ਦੇ ਸਾਹਮਣੇ ਜੇ ਹੋਇਆ ਇਹ ਬੰਬ ਧਮਾਕਾ, ਇਸ ਨੂੰ ਹਜੇ ਤੱਕ ਜਾਂਚ ਏਜੰਸੀਆਂ ਨੇ, ਦੇਸ਼ ਦੇ ਗ੍ਰਹਿ ਮੰਤਰੀ ਨੇ ਇਹ ਤਾਂ ਜ਼ਰੂਰ ਐਲਾਨ ਦਿੱਤਾ ਕਿ ਇਹ ਅੱਤਵਾਦੀ ਘਟਨਾ ਲੱਗਦੀ ਆ, ਪਰ ਇਹਦੇ ਇਹਦੇ ਬਾਰੇ ਹਜੇ ਕੋਈ ਵੱਡੀ ਜਾਣਕਾਰੀ ਜਿਹੜੀ ਉਹ ਸਾਂਝੀ ਨਹੀਂ ਕੀਤੀ ਜਾ ਰਹੀ। ਹਾਂਜੀ, ਜਿਹੜੀਆਂ ਛੋਟੀਆਂ-ਛੋਟੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਜਿਨ੍ਹਾਂ ਚੋਂ ਉਹ ਜਿਹੜੀ ਆਈ ਟਵੰਟੀ ਕਾਰ ਜਿਸ ਦੇ ਵਿੱਚ ਬਲਾਸਟ ਹੋਇਆ, ਉਹਦਾ ਪਹਿਲਾ ਮਾਲਕ ਜਿਹੜਾ ਸੀ ਉਹ ਗ੍ਰਿਫਤਾਰ ਕਰ ਲਿਆ ਗਿਆ। ਪਿਛਲੇ ਦਿਨੀ ਇਹ ਕਾਰ ਉਸਨੇ ਵੇਚੀ ਸੀ। ਨਵਿਆਂ ਦੇ ਸੰਬੰਧ ਵਿੱਚ ਹਜੇ ਕੋਈ ਜਾਣਕਾਰੀ ਨਹੀਂ, ਕਿਉਂਕਿ ਇਸ ਕਾਰ ਦੇ ਵਿੱਚੋਂ ਜਾਂ ਇਸ ਦੇ ਨਾਲ ਦੀਆਂ ਜਿਹੜੀਆਂ ਕਾਰਾਂ ਦੇ ਵਿੱਚ ਇਹ ਬਲਾਸਟ ਹੋਏ, ਉਹਨਾਂ ਵਿਅਕਤੀਆਂ ਦੇ ਤਾਂ ਜਿਹੜੇ ਟੁਕੜੇ ਹੀ ਲੱਭੇ ਨੇ ਔਰ ਇਕੱਠੇ ਕਰਕੇ ਹੀ ਐਂਬੂਲੈਂਸ ਦੇ ਵਿੱਚ ਪਾਏ ਗਏ ਆ।
ਹੂੰ
ਪਰ ਇਹ ਕਈ ਕੜੀਆਂ ਜੁੜਦੀਆਂ ਜ਼ਰੂਰ ਨੇ ਰੋਮਾਣਾ ਸਾਹਿਬ। ਇਹ ਜਦੋਂ ਆਪਾਂ ਸਰਕਮਸਟੈਂਸ਼ਲ ਦੇਖਦੇ ਹਾਂ, ਜਿਨ੍ਹਾਂ ਦਾ ਹਵਾਲਾ ਤਿਵਾੜੀ ਸਾਹਿਬ ਵੀ ਦੇ ਕੇ ਗਏ ਨੇ, ਉਹਦੇ 'ਚ ਜ਼ਰੂਰ ਆ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜਿਹੜੀ ਇਨਪੁਟ ਦੇ ਆਧਾਰ ਦੇ ਉੱਤੇ ਜੰਮੂ ਕਸ਼ਮੀਰ ਨਾਲ ਸੰਬੰਧਿਤ ਐਨ ਸੀ ਆਰ ਦੇ ਵਿੱਚ ਬੈਠੇ ਇੱਕ ਡਾਕਟਰ ਕੋਲੋਂ ਉਸ ਦੀ ਜਾਣਕਾਰੀ ਦੇ ਉੱਤੇ, ਉਸ ਦੀ ਨਿਸ਼ਾਨਦੇਹੀ ਦੇ ਉੱਤੇ ਪਹਿਲਾਂ ਤਿੰਨ ਸੌ ਕਿਲੋ ਆਰ ਡੀ ਐਕਸ ਸਵੇਰ ਦੇ ਟਾਈਮ ਔਰ ਸ਼ਾਮ ਤੱਕ ਖਬਰ ਆਉਣਾ ਕਿ ਪੱਚੀ ਸੌ ਕਿਲੋ ਤੋਂ ਵੱਧ, ਯਾਨੀ ਟੋਟਲ ਉਨੱਤੀ ਸੌ ਕਿਲੋ ਐਕਸਪਲੋਸਿਵ ਫੜਿਆ ਜਾਣਾ, ਅਮੋਨੀਆ ਨਾਈਟ੍ਰੇਟ ਜਿਹੜੀ ਆਪਣੇ ਆਪ ਦੇ ਵਿੱਚ ਬੇਹੱਦ ਖਤਰਨਾਕ ਇੱਕ ਐਕਸਪਲੋਸਿਵ ਆ, ਉਹਦਾ ਫੜਿਆ ਜਾਣਾ ਤੇ ਸ਼ਾਮ ਨੂੰ ਇਹ ਧਮਾਕਾ ਹੋਣਾ।
ਹੂੰ
ਹੁਣ ਇਹ ਕੋਈ ਇੰਸੀਡੈਂਸ ਤਾਂ ਖੈਰ ਨਹੀਂ ਹੋ ਸਕਦਾ, ਪਰ ਇਹਦੇ ਵਿੱਚ ਹਜੇ ਤੱਕ ਗਿਆਰਾਂ ਬੰਦਿਆਂ ਦੀ ਮੌਤ, ਦੋ ਦਰਜਨ ਤੋਂ ਵੱਧ ਹਜੇ ਜ਼ਖਮੀ, ਇਹ ਰਿਪੋਰਟ ਹਜੇ ਤੱਕ ਆ ਰਹੀ ਆ। ਅਮਿਤ ਸ਼ਾਹ ਮੌਕੇ ਤੇ ਵੀ ਪਹੁੰਚ ਚੁੱਕੇ ਆ, ਹਸਪਤਾਲ ਦਾ ਦੌਰਾ ਵੀ ਕਰ ਚੁੱਕੇ ਆ। ਐਨ ਐਸ ਜੀ, ਐਨ ਆਈ ਏ ਆਪਣੀ ਆਪਣੀ ਜਾਂਚ ਕਰ ਰਹੀਆਂ ਨੇ, ਫੋਰੈਂਸਿਕ ਲੈਬ ਉੱਥੇ ਪਹੁੰਚ ਚੁੱਕੀ ਆ। ਹਜੇ ਇਸ ਜਾਂਚ ਦੇ ਆਧਾਰ ਦੇ ਉੱਤੇ ਹੋਰ ਇਸ ਤੋਂ ਵੱਧ ਜਾਣਕਾਰੀ ਜਿਹੜੀ ਆ ਫਿਲਹਾਲ ਜਾਂਚ ਏਜੰਸੀਆਂ ਨੇ ਨਹੀਂ ਦਿੱਤੀ।
ਜੀ
ਪਰ ਰੋਮਾਣਾ ਸਾਹਿਬ, ਇੱਕ ਚੀਜ਼ ਮੈਂ ਜ਼ਰੂਰ ਜੋੜਨੀ ਚਾਹੂੰਗਾ ਕਿ ਠੀਕ ਹੈ ਕਿ ਅੱਜ ਜਿਹੜੀ ਇਹ ਜਾਣਕਾਰੀ ਐਕਸਪਲੋਸਿਵ ਦੀ ਦਿੱਤੀ ਗਈ ਆ, ਉਹਦੇ ਬਾਰੇ ਕੱਲ ਰਾਤ ਤੋਂ ਹੀ ਮੀਡੀਆ ਦੇ ਕੁਝ ਜਿਹੜੇ ਅੰਸ਼ ਨੇ ਉਹਨਾਂ ਦੇ ਵਿੱਚ ਇਹ ਗੱਲਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਸੀ ਕਿ ਵੱਡੀ ਰਿਕਵਰੀ ਹੋ ਚੁੱਕੀ ਆ। ਸੋਰਸਿਸ ਦੱਸ ਰਹੇ ਆ ਵੱਡੀ ਰਿਕਵਰੀ ਹੋਈ ਆ, ਬਹੁਤ ਵੱਡਾ ਅੱਤਵਾਦੀ ਹਮਲਾ ਬਚਾਇਆ ਜਾ ਚੁੱਕਿਆ।
ਜੀ। ਹੋਲਡ ਕਰਕੇ ਰੱਖਿਓ, ਹੋਲਡ ਕਰੋ, ਆਪਾਂ ਦੋ ਕਾਲਸ ਕਾਲਸ ਲੈ ਲਈਏ ਤੇ ਨਾਲ ਦੀ ਨਾਲ ਫਿਰ ਗੱਲਬਾਤ ਨੂੰ ਅੱਗੇ ਤੋਰਾਂਗੇ ਆਪਾਂ। ਪ੍ਰਭਜੋਤ ਪਾਲ ਜੀ, ਤੁਹਾਡਾ ਸਵਾਲ, ਤੁਹਾਡੀ ਟਿੱਪਣੀ। ਪ੍ਰਭਜੋਤ ਪਾਲ, ਵਨ ਸੈਕਿੰਡ। ਪ੍ਰਭਜੋਤ ਪਾਲ ਜੀ, ਜੀ ਆਜੋ।
ਜੋ ਵੀ ਹੋਈ ਹੈਗੀ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਹੁਤ ਮਾੜੀ ਗੱਲ ਹੋਈ ਆ ਜੋ ਵੀ ਹੋਇਆ ਹੈਗਾ, ਪਰ ਇਹਦੇ ਵਿੱਚ ਮੈਂ ਸਵਾਲ,
ਤੁਹਾਡੀ ਆਵਾਜ਼ ਬਹੁਤ ਮੱਧਮ ਹੈ, ਥੋੜਾ ਚੱਕ ਲਓ ਆਵਾਜ਼ ਨੂੰ ਮਾੜਾ ਜਿਹਾ।
ਹਾਂਜੀ, ਜਿੱਦਾਂ ਜਿਹੜਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਬਹੁਤ ਮਾੜੀ ਗੱਲ ਹੋਈ ਆ।
ਫਤਿਹ, ਹਾਂਜੀ ਜੀ।
ਤੇ ਆ ਜਿਹੜਾ ਦੂਜਾ ਕਿੰਨਾ ਤਿਵਾੜੀ ਸਾਹਿਬ ਹੁਣੀ ਤਿੰਨ ਹਜ਼ਾਰ ਕਿਲੋ ਕਹਿੰਦੇ ਸੀ, ਭਾਈ ਸਾਹਿਬ ਨੇ ਤਿੰਨ ਸੌ ਕਿਲੋ ਕਿਹਾ ਹੈਗਾ ਆ। ਜੇ ਤਿੰਨ ਹਜ਼ਾਰ ਕਿਲੋ ਫਿਰ ਤਾਂ ਬਹੁਤ ਵੱਡੀ ਮਾਤਰਾ ਹੈਗੀ ਆ, ਤੇ ਇੰਨੀ ਮਾਤਰਾ 'ਚ ਉੱਥੇ ਕਿੱਦਾਂ ਚੱਲ ਗਈ ਹੈਗੀ ਆ? ਤੇ ਜਿਹੜਾ ਅੱਗੇ ਪੁਲਵਾਮਾ ਤੇ ਪਹਿਲਗਾਮ ਆ, ਉਹਦੇ ਵਿੱਚ ਇਹ ਕਿਹਾ ਜਾਂਦਾ ਸੀ ਏਜੰਸੀਆਂ ਫੇਲ ਹੋ ਗਈਆਂ, ਇਲੈਕਸ਼ਨ ਦੇ ਟਾਈਮ ਤੇ ਸਭ ਕੁਝ ਹੋਇਆ। ਇਹ ਜਿਹੜਾ ਆ ਇਹਦੇ ਵਿੱਚ ਫੜਿਆ ਜਾਣਾ ਤੇ ਫੇਰ ਜਿਹੜਾ ਫੜਨ ਤੋਂ ਬਾਅਦ ਜਿਹੜਾ ਧਮਾਕਾ ਹੋਣਾ, ਜਿੱਦਾਂ ਤੁਸੀਂ ਵੀ ਕਿਹਾ ਚੱਲਦੀ ਗੱਡੀ 'ਚ ਹੋਇਆ, ਤੇ ਉਹਦੇ ਨਾਲ ਨਾਲ ਜਿਹੜਾ ਰੱਖਿਆ ਮੰਤਰੀ ਦਾ ਇੱਕਦਮ ਉਸ ਜਗ੍ਹਾ ਤੇ ਚੱਲ ਜਾਣਾ ਜਿੱਥੇ ਧਮਾਕਾ ਹੋਇਆ, ਇਹ ਕੁਝ ਹੋਰ ਦੱਸ ਰਿਹਾ ਹੈਗਾ ਆ। ਇਹ ਇਲੈਕਸ਼ਨ ਜਿਹੜਾ ਆ ਤੇ ਸਦਾ ਕੀ ਇਹ ਇਲੈਕਸ਼ਨ ਸਦਾ ਹੀ ਲੋਕਾਂ ਦੀਆਂ ਜਾਨਾਂ ਲੈ ਕੇ ਜਾਊਗਾ।
ਹੂੰ ਖਾਲਸਾ ਵੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਨਹੀਂ, ਤਿੰਨ ਸੌ ਗ੍ਰਾਮ, ਤਿੰਨ ਸੌ ਕਿਲੋ ਸੀ ਜਿਹੜਾ ਉਹ ਆਰਡੀਐਕਸ ਹੈ ਤੇ ਤਿੰਨ ਹਜ਼ਾਰ ਕਿਲੋ ਜਿਹੜਾ ਉਹ ਅਮੋਨੀਅਮ ਨਾਈਟ੍ਰੇਟ ਹੈ। ਦੋਹੇ ਹੀ ਫਿਗਰ ਠੀਕ ਨੇ, ਉਨੱਤੀ ਸੌ ਦਰਅਸਲ, ਟੂ ਬੀ ਵੈਰੀ ਪ੍ਰੀਸਾਈਜ਼। ਭੁਪਿੰਦਰ
ਰੋਮਾਣਾ ਸਾਹਿਬ, ਹੈਲੋ।
ਜੀ। ਹਾਂਜੀ ਜਨਾਬ, ਆਜੋ।
ਰੋਮਾਣਾ ਸਾਹਿਬ, ਇੱਕ ਬੜੀ ਇੱਕ ਬੜੀ ਚਿੰਤਾਜਨਕ ਖਬਰ ਆ ਰਹੀ ਹੈ ਧਰਮਿੰਦਰ ਸਾਹਿਬ ਦੀ ਸਿਹਤ ਨੂੰ ਲੈ ਕੇ, ਉਹ ਵੈਂਟੀਲੇਟਰ ਤੇ। ਅੱਗੇ ਜਾ ਕੇ ਇਹ ਸਵਾਲ ਜ਼ਰੂਰ ਪੁੱਛਿਓ ਜੀ ਗਰੇਵਾਲ ਸਾਹਿਬ ਨੂੰ।
ਪੁੱਛਦੇ ਜੀ ਆਪਾਂ, ਪੁੱਛਦੇ।
ਓਕੇ, ਧੰਨਵਾਦ।
ਹਾਂਜੀ ਸੈਮ।
ਮੈਣਾ ਸਾਹਿਬ, ਕੋਈ ਸ਼ੱਕ ਨਹੀਂ, ਮੈਂ ਕੁਐਸਚਨ ਤਾਂ ਨਹੀਂ ਮੈਂ ਸੁਣ ਹੀ ਰਿਹਾ ਸੀ, ਪਰ ਇੱਕਦਮ ਕੁਐਸਚਨ ਦਿਮਾਗ 'ਚ ਆਇਆ ਵੀ ਇਹ ਜਿਹੜਾ ਹੁਣ ਭੰਬਲ ਭੂਸਾ ਪੈਣਾ ਸ਼ੁਰੂ ਹੋ ਜਾਣਾ, ਹਰ ਇੱਕ ਨੇ ਆਪਣੀਆਂ ਗੱਲਾਂ ਕਰਨੀਆਂ ਪੈਣੀਆਂ, ਇਹਨਾਂ ਕਿਤੇ ਜਿੱਧਰ ਨੂੰ ਜਾਣਾ ਹੁੰਦਾ ਉਹ ਡੀਰੇਲ ਤਾਂ ਨਹੀਂ ਹੁੰਦਾ? ਕਿਸੇ ਨੇ ਹੁਣ ਕਹਿਣ ਲੱਗ ਪੈਣਾ ਇਲੈਕਸ਼ਨ ਦਾ ਕੰਮ ਹੋ ਗਿਆ, ਕਿਸੇ ਨੇ ਕੁਛ ਕਹਿਣ ਲੱਗ ਪੈਣਾ, ਪਰ ਰਿਐਲਿਟੀ ਤਾਂ ਇਹੀ ਲੱਗ ਰਹੀ ਆ ਵੀ ਇੱਥੇ ਬੰਬ ਬਲਾਸਟ ਹੋਇਆ, ਉਹ ਤੋਂ ਪਹਿਲਾਂ ਆਰ ਡੀ ਐਕਸ ਫੜਿਆ ਜਾਣਾ। ਤੇ ਇਹ ਵੀ ਕੋਇਨਸੀਡੈਂਸ ਹੋ ਹੀ ਸਕਦਾ ਵੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਜਿੰਨਾ ਕੁ ਬਣਿਆ ਆ ਇਹਨੂੰ ਚਲਾ ਲਓ ਕਿਸੇ ਹਿਸਾਬ ਨਾਲ, ਇਹ ਵੀ ਕੁਛ ਪਿੱਛੇ ਹੋ ਸਕਦਾ ਇਹਦੇ ਪਿੱਛੇ।
ਹੂੰ
ਐਨੀਵੇ, ਆਪਣੇ ਤੋਂ ਬਾਹਲੇ ਕੁਐਸਚਨ ਤਾਂ ਹੈ ਨਹੀਂ ਇਹਦੇ ਵਿੱਚ, ਐਡ ਊਡ ਕਰ ਦਿਓ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ। ਤੇ ਗਰੇਵਾਲ ਸਾਹਿਬ, ਭੁਪਿੰਦਰ, ਮਾਫ ਕਰਨਾ, ਧਰਮਿੰਦਰ ਹੁਣਾਂ ਦੀ ਜਿਹੜੀ ਸਿਹਤ ਬਾਰੇ ਵੀ ਗੱਲਾਂ ਬਹੁਤ ਚੱਲ ਰਹੀਆਂ ਨੇ, ਉਹ ਗੱਲ ਆਪਾਂ ਜੇ ਹੋਲਡ ਕਰ ਲਓ, ਬਾਅਦ ਚ ਦੱਸ ਦਿਓ। ਲੇਕਿਨ ਇਹ ਇਹ ਗੱਲ ਮੈਂ ਤੁਹਾਨੂੰ ਸਵਾਲ ਪੁੱਛਣ ਵਾਲਾ ਸੀਗਾ ਕਿ ਧਮਾਕਾ ਹੋਇਆ, ਮਾੜਿਆ ਮਾੜਾ ਹੋਇਆ, ਬੰਦੇ ਮਾਰੇ ਗਏ ਨੇ, ਬਹੁਤ ਮਾੜੀ ਗੱਲ ਹੈ, ਪੜਤਾਲ ਹੋ ਰਹੀ ਹੈ, so we can't be speculative too much. ਲੇਕਿਨ ਇੱਕ ਗੱਲ ਮੇਰਾ ਖਿਆਲ ਆਪਾਂ ਆਫ the air ਵੀ ਗੱਲਬਾਤ ਕਰ ਰਹੇ ਸੀਗੇ ਕਿ ਇਹ ਜਿਹੜੇ ਧਮਾਕੇ ਹੁੰਦੇ ਨੇ ਚੋਣਾਂ ਦੇ ਨੇੜੇ ਹੋਣਾ, ਇਹਨਾਂ ਦਾ ਹੋਣਾ ਜਿਹੜਾ ਇਹ ਕੋਇਨਸੀਡੈਂਸ ਸਮਝਿਆ ਜਾਵੇ ਕਿ ਕਿਸੇ ਹੋਰ ਰਿਊਮਰ ਨੂੰ ਵੀ ਜਨਮ ਦਿੰਦਾ ਹੈਗਾ ਇਹ ਕਿ ਇਲੈਕਸ਼ਨਾਂ ਦੇ ਨੇੜੇ ਜਾ ਕੇ ਹੀ ਜਿਹੜੇ ਸੋ ਕਾਲਡ ਬੈਡ ਐਲੀਮੈਂਟਸ ਨੇ, ਐਂਟੀ ਸੋਸ਼ਲ ਐਲੀਮੈਂਟਸ ਨੇ, ਟੈਰਰਿਸਟ ਨੇ, ਉਹ ਪਲਾਨ ਕਰਦੇ ਨੇ ਕਿ ਜਾਂ ਫਿਰ it's otherwise?
Romana ਸਾਹਿਬ, ਪਹਿਲੀ ਗੱਲ ਤਾਂ ਤੁਸੀਂ ਪ੍ਰਭਜੋਤ ਪਾਲ ਜੀ ਦੀ ਆਪ ਸਪਸ਼ਟ ਕਰਤੀ ਸੀ ਕਿ ਉਹ ਤਿੰਨ ਸੌ ਕਿਲੋ ਆਰਡੀਐਕਸ ਤੇ ਉਨੱਤੀ ਸੌ ਕਿਲੋ ਅਮੋਨੀਅਮ ਨਾਈਟ੍ਰੇਟ ਸੀ। ਪਰ ਦੂਜੀ ਗੱਲ ਜਿਹੜੀ ਗੱਲ ਇਹ ਕੀਤੀ ਉਹਨਾਂ ਨੇ, ਦੇਖੋ ਇਹਦੇ ਵਿੱਚ ਅਫਵਾਹਾਂ ਹੋਣ ਜਾਂ ਨਾ ਹੋਣ, ਪਰ ਚਰਚਾ ਜ਼ਰੂਰ ਹੋ ਜਾਂਦੀ ਆ, ਕਿਉਂਕਿ ਪਹਿਲਾਂ ਪੁਲਵਾਮਾ ਤੇ ਪਹਿਲਗਾਮ ਦੇ ਟਾਈਮ ਤੇ ਚਰਚਾ ਬੜੀ ਹੋਈ, ਬਾਰ-ਬਾਰ ਇਸ ਗੱਲ ਦੀ ਚਰਚਾ ਕੀਤੀ ਗਈ ਔਰ ਕੁਝ ਸਵਾਲ ਸੀ ਜਿਨ੍ਹਾਂ ਦਾ ਜਵਾਬ ਅੱਜ ਤੱਕ ਨਹੀਂ ਆਇਆ। ਰੋਮਾਣਾ ਸਾਹਿਬ, ਜਦੋਂ ਸੀਆਰਪੀ ਦੇ ਕੌਨਵਾਏ ਦੇ ਵਿੱਚ ਗੱਡੀ ਵੜ ਕੇ ਵੱਡਾ ਆਰਡੀਐਕਸ ਬਲਾਸਟ ਹੁੰਦਾ, ਸਿਕਿਉਰਿਟੀ ਫੋਰਸਿਸ ਦਾ ਭਾਰੀ ਨੁਕਸਾਨ ਹੁੰਦਾ, ਉਹ ਆਰਡੀਐਕਸ ਕਿੱਥੋਂ ਆਇਆ, ਉਹਦੇ ਬਾਰੇ ਕੋਈ ਸਵਾਲ ਚੱਕੇ ਗਏ ਸੀ ਜਿਹੜੇ, ਉਹ ਸਵਾਲਾਂ ਦਾ ਜਵਾਬ ਕਿਸੇ ਨੇ ਨਹੀਂ ਦਿੱਤਾ। ਔਰ ਉਸ ਸਮੇਂ ਉਸ ਸੂਬੇ ਦੇ ਗਵਰਨਰ ਸਾਹਿਬ ਨੇ ਵੀ ਕੁਝ ਸਵਾਲ ਚੱਕੇ ਸੀ, ਉਹਨਾਂ ਦਾ ਜਵਾਬ ਵੀ ਨਹੀਂ ਸੀ ਦਿੱਤਾ ਗਿਆ। ਸੋ ਕਈ ਚੀਜ਼ਾਂ ਉੱਠ ਜਾਂਦੀਆਂ ਨੇ। ਪਹਿਲਗਾਮ ਦੇ ਵੇਲੇ ਬਹੁਤ ਸਾਰੇ ਸਵਾਲ ਸੀ। ਪਹਿਲਗਾਮ ਦਾ ਉਹ ਸਪੌਟ ਜਿਸ ਨੂੰ ਮਿਨੀ ਸਵਿਟਜ਼ਰਲੈਂਡ ਕਿਹਾ ਜਾਂਦਾ ਸੀ, ਉਸ ਸਪੌਟ ਦੇ ਉੱਤੇ ਬਹੁਤ ਭਾਰੀ ਸੁਰੱਖਿਆ ਬਲ ਰਹਿੰਦੇ ਸੀ। ਇਸ ਸੀਜ਼ਨ ਦੇ ਵਿੱਚ ਉੱਥੇ ਸੁਰੱਖਿਆ ਬਲ ਕਿਉਂ ਨਹੀਂ ਸੀ? ਤੇ ਇਹ ਚਾਹੇ ਸਿਕਿਉਰਿਟੀ ਲੈਪਸ ਸੀ ਜਾਂ ਜੋ ਵੀ ਸੀ, ਸਵਾਲ ਬਣਦਾ ਸੀ, ਇਹਦਾ ਜਵਾਬ ਨਹੀਂ ਮਿਲਿਆ ਸੀ। ਕਈ ਵਾਰੀ ਅਜਿਹੀਆਂ ਗੱਲਾਂ ਹੋਈਆਂ ਨੇ। ਹੁਣ ਅੱਜ ਦਿੱਲੀ ਦੇ ਵਿੱਚ ਬਹੁਤ ਮੰਦਭਾਗਾ ਇਹ ਬਲਾਸਟ ਹੋਇਆ। ਹਜੇ ਇਹਦੇ ਕੀ ਕੰਸੀਕੁਐਂਸਿਸ ਹੁੰਦੇ ਅਸੀਂ ਨਹੀਂ ਜਾਣਦੇ, ਫਰਦਰ ਇਹਦੀ ਕੀ ਇੰਪਲੀਕੇਸ਼ਨਸ ਹੁੰਦੀਆਂ ਨੇ ਨਹੀਂ ਜਾਣਦੇ, ਪਾਕਿਸਤਾਨ ਦਾ ਹੱਥ ਹੋ ਸਕਦਾ ਜਾਂ ਨਹੀਂ ਹੋ ਸਕਦਾ। ਪਰ ਜਦੋਂ ਆਪਾਂ ਪਾਕਿਸਤਾਨ ਦਾ ਹੱਥ ਹੋਣ ਦੀ ਜਾਂ ਨਾ ਹੋਣ ਦੀ ਗੱਲ ਕਰਦੇ ਹਾਂ ਰੋਮਾਣਾ ਸਾਹਿਬ, ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਪਾਕਿਸਤਾਨ ਦੇ ਆਰਮੀ ਚੀਫ, ਉਹਨਾਂ ਦੀਆਂ ਸ਼ਕਤੀਆਂ ਪਾਕਿਸਤਾਨ ਦੇ ਵਿੱਚ ਦਿਨੋਂ ਦਿਨ ਵੱਧ ਰਹੀਆਂ ਨੇ। ਹਰ ਰੋਜ਼ ਉਹਨਾਂ ਨੂੰ ਨਵੀਆਂ ਸ਼ਕਤੀਆਂ ਡੈਲੀਗੇਟ ਕੀਤੀਆਂ ਜਾ ਰਹੀਆਂ ਨੇ। ਹਰ ਰੋਜ਼ ਜਿਹੜੀ ਆਰਮੀ ਉੱਥੇ ਡੇ ਬਾਈ ਡੇ ਸਟਰੋਂਗ ਹੁੰਦੀ ਜਾ ਰਹੀ ਆ। ਉਹਨਾਂ ਦੀ so called democratic elected government ਜਿਹੜੀ ਆ, ਉਹ ਬਿਲਕੁਲ ਪਪਟ ਗਵਰਨਮੈਂਟ ਦੇ ਤੌਰ ਤੇ ਇਸ ਸਮੇਂ ਨਜ਼ਰ ਆ ਰਹੀ ਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਇਹ ਕੀ ਇਹ ਪੋਸਿਬਿਲਿਟੀ ਆ ਜਾਂ ਨਹੀਂ, ਇਹ ਇਸ ਗੱਲ ਦੇ ਉੱਤੇ ਆਪਾਂ ਨਹੀਂ ਜਾਵਾਂਗੇ, ਇਹ ਲੋਕ ਸੋਚਣ। ਪਰ ਕੱਲ ਨੂੰ ਬਿਹਾਰ ਇਲੈਕਸ਼ਨ ਦੀਆਂ ਵੋਟਾਂ ਪੈਣੀਆਂ, ਅੱਜ ਇਹ ਬਲਾਸਟ ਹੋ ਜਾਣਾ, ਇਹ ਜਿਵੇਂ ਪਹਿਲਾਂ ਵੀ ਕਿਹਾ, ਚਰਚਾ ਜ਼ਰੂਰ ਛਿੜਦੀ ਆ, ਇਸ ਮੌਕੇ ਤੇ ਕਰਨੀ ਚਾਹੀਦੀ ਹੈ ਨਹੀਂ ਕਰਨੀ ਚਾਹੀਦੀ, ਇੱਕ ਵੱਖਰਾ ਸਵਾਲ ਆ। ਪਰ ਬਿਹਾਰ ਇਲੈਕਸ਼ਨ ਦੀ ਇੱਕ ਗੱਲ ਦਾ ਮੈਂ ਜ਼ਿਕਰ ਜ਼ਰੂਰ ਕਰੂੰਗਾ ਕਿ ਬਿਹਾਰ ਇਲੈਕਸ਼ਨ ਦੇ ਵਿੱਚ ਜਿਹੜਾ ਪਹਿਲਾ ਰੌਲਾ ਸੀ ਵੋਟਾਂ ਦਾ, ਉਹ ਵੋਟਾਂ ਕੱਟਣ ਦਾ ਰੌਲਾ ਸੀ, ਐਸ ਆਈ ਆਰ ਦਾ ਰੌਲਾ ਸੀ। ਔਰ ਉਹਦੇ ਵੋਟਾਂ ਕਿਹਦੀਆਂ ਕੱਟੀਆਂ ਗਈਆਂ ਸੀ? ਜ਼ਿਆਦਾਤਰ ਇਹ ਕਹਿ ਕੇ ਵੋਟਾਂ ਕੱਟੀਆਂ ਗਈਆਂ ਸੀ ਕਿ ਉਹ ਬੰਗਲਾਦੇਸ਼ ਵਾਲੇ ਪਾਸਿਓਂ, ਬਰਮਾ ਵਾਲੇ ਪਾਸਿਓਂ, ਇਸ ਪਾਸੇ ਤੋਂ ਜਿਹੜੇ ਲੋਕ ਵਿਦੇਸ਼ੀ ਆਏ ਹੋਏ ਨੇ, ਉਹਨਾਂ ਦੀਆਂ ਵੋਟਾਂ ਕੱਟੀਆਂ ਗਈਆਂ ਨੇ। ਹੁਣ ਇਹ ਵਿਦੇਸ਼ੀ ਕਨੈਕਸ਼ਨ, ਇਹਦੇ ਵਿੱਚ ਮੁਸਲਿਮ ਕਨੈਕਸ਼ਨ ਆਉਣਾ, ਕਿਉਂਕਿ ਜਿਹੜਾ ਆਈ ਟਵੰਟੀ ਕਾਰ ਦੇ ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਨਾਮ ਤੋਂ ਤਾਂ ਐਟਲੀਸਟ ਮੁਸਲਿਮ ਲੱਗ ਰਿਹਾ।
ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਤੇ ਕੱਲ੍ਹ ਦੀਆਂ ਬਿਹਾਰ ਦੀਆਂ ਵੋਟਾਂ, ਜਿੱਥੇ ਕਿ ruling party, ruling alliance N D A ਥੋੜੀ ਸਲਿਪਰੀ ਵਿਕਟ ਤੇ ਨਜ਼ਰ ਆ ਰਿਹਾ ਸੀ, ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਸੀ, ਤਾਂ ਉਦੋਂ ਇਹ ਵਾਰਦਾਤ ਦਾ ਹੋ ਜਾਣਾ, ਇਹਦੇ ਤੇ ਸਵਾਲ ਜ਼ਰੂਰ ਕੀਤੇ ਜਾਂਦੇ ਆ। ਪਰ ਜਿੱਥੋਂ ਤੱਕ ਗ੍ਰਹਿ ਮੰਤਰੀ ਸਾਹਿਬ ਦਾ ਜਾਣਾ, ਉਹ ਇਹ ਜ਼ਰੂਰ ਆ ਕਿ ਉਹ ਦੋ ਤਿੰਨ ਘੰਟੇ ਬਾਅਦ ਗਏ ਨੇ। ਉਨੀ ਦੇਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਿਕਿਉਰਿਟੀ ਫੋਰਸਿਸ, ਕਿਉਂਕਿ ਐਨਐਸਸੀ ਐਨਐਸਜੀ ਪਹੁੰਚ ਚੁੱਕੀ ਸੀ, ਉਹ ਜਾਂਚ ਕਰ ਲੈਂਦੇ ਆ ਤੇ ਉਹ ਸੇਫ ਥੋੜਾ ਜਿਹਾ ਫੀਲ ਕਰਾਉਣ ਤੋਂ ਬਾਅਦ ਹੀ ਗ੍ਰਹਿ ਮੰਤਰੀ ਸਾਹਿਬ ਉੱਥੇ ਗਏ ਹੋਣਗੇ। ਇਮੀਡੀਏਟਲੀ ਗ੍ਰਹਿ ਮੰਤਰੀ ਉੱਥੇ ਨਹੀਂ ਸੀ ਪਹੁੰਚੇ ਜੀ। ਔਰ ਜੇ ਸਾਹਿਬ ਜੀ ਨੇ ਕਿਹਾ ਕਿ ਇਹ 'ਚ ਭੰਬਲ ਭੂਸੇ ਵਾਲੀ ਸਾਹਿਬ ਜੀ ਕੋਈ ਗੱਲ ਨਹੀਂ, ਗੱਲਾਂ ਸਾਰੀਆਂ ਕਰਦੇ ਆ। ਜਾਂਚ ਏਜੰਸੀਆਂ ਇਹ ਮੀਡੀਆ ਦੇ ਰਿਪੋਰਟਾਂ ਤੋਂ ਪ੍ਰਭਾਵਿਤ ਨਹੀਂ ਹੁੰਦੀਆਂ। ਇਹਦਾ ਇਹ ਠੀਕ ਹੈ ਕਿ ਆਪਾਂ ਬਹੁਤ ਵਾਰ ਇੱਥੇ ਵੀ ਗੱਲ ਕੀਤੀ ਆ ਕਿ ਭਾਰਤ ਦੀਆਂ ਜਿਹੜੀਆਂ ਮੀਡੀਆ ਹਾਊਸਿਸ ਨੇ, ਉਹਦਾ ਫੈਸਲੇ ਕਰ ਵੀ ਦਿੰਦੀਆਂ ਨੇ। ਆਪਾਂ ਇੱਥੇ ਬੈਠੇ ਗੱਲਬਾਤ ਕਰ ਰਹੇ ਹਾਂ ਤੇ ਮੈਂ ਮੋਸਟ ਲਾਈਕਲੀ ਜੇ ਇਸ ਸਮੇਂ ਮੈਂ ਕੋਈ ਇਲੈਕਟ੍ਰੋਨਿਕ ਮੀਡੀਆ ਦਾ ਚੈਨਲ ਲਾ ਲਾਂ ਭਾਰਤ ਦਾ, ਕੌਮੀ ਮੀਡੀਆ ਦਾ, ਤਾਂ ਇਸ ਸਮੇਂ ਬਹੁਤ ਅੱਗੇ ਵੱਧ ਕੇ ਸਟੋਰੀਆਂ ਦੱਸ ਰਿਹਾ ਹੋਊਗਾ ਕਿ ਕੀ ਹੋ ਚੁੱਕਿਆ, ਕੀ ਹੋ ਚੁੱਕਿਆ ਹੋਊਗਾ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਉਹਦੇ ਨਾਲ ਜਾਂਚ ਨਹੀਂ ਪ੍ਰਭਾਵਿਤ ਹੁੰਦੀ। ਜਾਂਚ ਦੀ ਰਿਪੋਰਟ ਅਗਰ ਜਨਤਕ ਹੋ ਜਾਵੇ, ਉਹ ਬਿਹਤਰ ਹੁੰਦਾ, ਉਹ 'ਚ ਟਰਾਂਸਪੇਰੈਂਸੀ ਹੋਵੇ ਤਾਂ ਲੋਕਾਂ ਨੂੰ ਤਸੱਲੀ ਹੁੰਦੀ ਹੈ ਜੀ।
ਤੇ ਗੱਲ ਇਹੋ ਹੀ ਚੱਲਦੀ ਹੈ ਸਾਡੇ ਇੱਥੇ ਵੀ ਕਿ ਟਰਾਂਸਪੇਰੈਂਸੀ is much needed, ਭਾਵੇਂ ਉਹ ਭਾਰਤ ਹੋਵੇ ਜਾਂ ਸਾਡੇ ਇੱਥੇ ਕੈਨੇਡਾ ਬੀਸੀ ਦੀ ਗੱਲ ਕਰਦੇ ਆ ਕਿ ਟਰਾਂਸਪੇਰੈਂਸੀ, ਪੁਲਿਸ ਕੀ ਕਰ ਰਹੀ ਹੈ, ਕੰਮ ਹੁੰਦਾ ਦਿਖੇ ਤਾਂ ਲੋਕ ਸਪੈਕੂਲੇਟਿਵ ਨਹੀਂ ਹੁੰਦੇ। ਇਹਦੇ ਨਾਲ ਜੁੜੀ ਹੋਈ ਇੱਕ ਹੋਰ ਸਵਾਲ ਜਿਹੜੀ ਹੈਗੀ ਹੈ ਕਿ ਕਿਉਂਕਿ ਗੱਡੀ ਮੂਵ ਕਰ ਰਹੀ ਸੀ, ਖੜੀ ਨਹੀਂ ਸੀਗੀ, ਟ੍ਰੈਫਿਕ ਦੇ ਨਾਲ ਤੁਰ ਰਹੀ ਸੀਗੀ ਔਰ ਰੈੱਡ ਲਾਈਟ ਤੇ ਜਾ ਕੇ ਧਮਾਕਾ ਹੋਇਆ। ਆਸ਼ੀਸ਼ ਤਿਵਾੜੀ ਜੀ ਕਹਿ ਰਹੇ ਨੇ ਕਿ ਕੈਮਰੇ ਸ਼ਾਇਦ ਇਹ ਦੱਸ ਰਹੇ ਨੇ ਕਿ ਇੱਕ ਤੋਂ ਵੱਧ ਵਿਅਕਤੀ ਕਾਰ 'ਚ ਸ਼ਾਮਲ ਸਨ, ਦੋ, ਤਿੰਨ, ਚਾਰ ਵੀ ਹੋ ਸਕਦੇ ਨੇ। ਤਾਂ ਉਸ ਡਾਕਟਰ ਦੀ ਗ੍ਰਿਫਤਾਰੀ ਤੋਂ ਬਾਅਦ, I don't know, it's a speculation ਕਿ ਚਾਰ ਬੰਦੇ ਮੈਂ ਇਕੱਠੇ ਸੁਸਾਈਡ ਬੰਬਰ ਬਣਦੇ ਨਹੀਂ ਦੇਖੇ। ਹੋ ਸਕਦਾ ਧਮਾਕਾ ਹੋ ਗਿਆ ਹੋਵੇ, ਇਰਾਦਾ ਨਾ ਹੋਵੇ, it's just a speculation. ਸਵਾਲ ਤੁਹਾਨੂੰ ਇਹ ਹੈ ਕਿ ਕੀ ਹੁਣ ਜੰਮੂ ਕਸ਼ਮੀਰ ਨਾਲ ਸੰਬੰਧ ਰੱਖਦਾ ਕੋਈ ਵੀ ਪ੍ਰੋਫੈਸ਼ਨਲ ਦੇਸ਼ ਦੇ ਕਿਸੇ ਹਿੱਸੇ 'ਚ ਵੀ ਕੰਮ ਕਰ ਰਿਹਾ ਹੈ, ਕਿੰਨਾ ਵੀ ਸਤਿਕਾਰ ਤੇ ਉਹਦਾ ਅਹੁਦਾ ਕਿਉਂ ਨਾ ਹੋਵੇ, ਤੁਹਾਨੂੰ ਲੱਗਦਾ ਕਿ he is being investigated, he is under the radar of the agencies?
Romana ਸਾਹਿਬ, ਇਹ ਕੁਦਰਤੀ ਗੱਲ ਆ। ਔਰ ਜੇ ਇੱਕ ਡਾਕਟਰ ਜਿਹੜਾ ਕਿ ਕਿਸੇ ਮੈਡੀਕਲ ਕਾਲਜ ਦੇ ਵਿੱਚ ਇਸ ਸਮੇਂ ਪੜ੍ਹਾ ਰਿਹਾ, ਕੰਮ ਕਰ ਰਿਹਾ, ਪ੍ਰੋਫੈਸ਼ਨਲ ਆਪਣੀ ਸਰਵਿਸਿਜ਼ ਦੇ ਰਿਹਾ, ਉਹਦੀ ਇਸ ਵੱਡੇ ਪੱਧਰ ਤੇ ਇਨਵੋਲਵਮੈਂਟ ਆ ਕਿ ਉਹ ਕੌਮਾਂਤਰੀ ਪੱਧਰ ਦੀਆਂ ਅੱਤਵਾਦੀ ਜਥੇਬੰਦੀਆਂ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ ਇਸ ਸਮੇਂ, ਤਾਂ ਬਾਕੀ ਵੀ ਬਹੁਤ ਸਾਰੇ ਲੋਕ ਜਿਹੜੇ ਆ ਆਟੋਮੈਟਿਕਲੀ ਰਡਾਰ ਤੇ ਆ ਜਾਂਦੇ ਆ। ਔਰ ਕਿਸੇ ਦਾ ਵੀ ਨੰਬਰ ਜਿਹੜਾ ਇਸ ਸਮੇਂ ਜੰਮੂ ਕਸ਼ਮੀਰ ਵਾਲੇ ਪਾਸੇ ਨੂੰ ਡਾਇਲ ਘੁੰਮਦੇ ਹੋਣਗੇ, ਤਾਂ ਉਹ ਵੀ ਇਸ ਸਮੇਂ ਰਡਾਰ ਤੇ ਆਉਂਦੇ ਹੋਣਗੇ। ਜਾਂਚ ਏਜੰਸੀਆਂ ਇਸੇ ਤਰੀਕੇ ਨਾਲ ਕੰਮ ਕਰਦੀਆਂ ਨੇ। ਸੱਚਾ ਲੱਗੇ, ਚੰਗਾ ਲੱਗੇ, ਮਾੜਾ ਲੱਗੇ, ਪਰ ਇਹ ਸੱਚਾਈ ਇਹੀ ਹੁੰਦੀ ਆ। ਪਰ ਇਹ ਠੀਕ ਹੈ ਕਿ ਆਪਾਂ ਕਾਰ ਦੇ ਬਾਰੇ ਵੀ ਅਜੇ ਸਪੈਕੂਲੇਟਿਵ ਨਹੀਂ ਹੋ ਰਹੇ ਰੋਮਾਣਾ ਸਾਹਿਬ। ਜਿਹੜੀ ਪਹਿਲੀ ਖਬਰ ਆਈ ਸੀ, ਉਹ ਇਹ ਦਿੱਤੀ ਗਈ ਸੀ ਕਿ ਕਾਰ ਜਿਹੜੀ ਹੈ ਨੋ ਪਾਰਕਿੰਗ ਜ਼ੋਨ ਚੋਂ ਨਿਕਲ ਕੇ ਹੌਲੀ ਹੌਲੀ ਟ੍ਰੈਫਿਕ 'ਚ ਮਰਜ ਹੋ ਰਹੀ ਸੀ। ਔਰ ਸੀਸ ਤੁਹਾਡੇ ਠੀਕ ਦੱਸ ਕੇ ਗਿਆ ਤਿਵਾੜੀ ਸਾਹਿਬ ਕਿ ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦਾ, ਬਹੁਤ ਭੀੜ ਭਾੜ ਵਾਲਾ ਇਲਾਕਾ ਇਹ। ਛੋਟੀਆਂ ਛੋਟੀਆਂ ਇਹੋ ਜਿਹੀਆਂ ਮਾਰਕੀਟਸ ਨੇ ਰੋਮਾਣਾ ਸਾਹਿਬ, ਜਿੱਥੇ ਹਜ਼ਾਰਾਂ ਦਾ ਇਕੱਠ ਹੁੰਦਾ ਉੱਥੇ ਸ਼ਾਪਿੰਗ ਕਰਨ ਵਾਲਿਆਂ ਦਾ, ਕਿਉਂਕਿ ਉਹ ਜਿਹੜੀਆਂ ਮਾਰਕੀਟਸ ਨੇ ਕੋਈ ਲੋਕਲ ਲੋਕ ਨਹੀਂ ਉੱਥੇ ਸ਼ਾਪਿੰਗ ਕਰਨ ਆਉਂਦੇ, ਆਸੇ-ਪਾਸੇ ਦੇ ਸੂਬਿਆਂ ਤੋਂ ਵੱਡੇ ਵਪਾਰੀ ਤੋਂ ਲੈ ਕੇ ਇੰਡੀਵਿਜੂਅਲਸ ਉੱਥੇ ਸ਼ਾਪਿੰਗ ਕਰਨ ਆਉਂਦੇ ਆ। ਸ਼ਾਮ ਦੇ ਸਮੇਂ ਤਾਂ ਰਸ਼ ਹੋਰ ਵੀ ਵੱਧ ਜਾਂਦਾ। ਸੋ ਇਹ ਗੱਲ ਤਾਂ ਬਿਲਕੁਲ ਪਹਿਲੀ ਵਾਰੀ ਦਿਮਾਗ 'ਚ ਆਉਂਦੀ ਆ ਕਿ ਉਹ ਕਾਰ ਅਗਰ ਮੂਵ ਕਰ ਰਹੀ ਸੀ, ਜਾ ਰਹੀ ਸੀ, ਹੋ ਸਕਦਾ ਉੱਥੇ ਹੀ ਕਿਤੇ ਖੜੀ ਕਰਨੀ ਹੋਵੇ, ਕੋਈ ਟਾਈਮਰ ਦਾ ਦਿੱਕਤ ਹੋ ਗਈ, ਜਾਂ ਇੱਕ ਜਿਹੜੀ ਪਹਿਲਾਂ ਥਿਊਰੀ ਆਈ ਸੀ, ਇਹ ਮੀਡੀਆ ਚੱਲੀ ਆ ਕਿ ਸਟਿੱਕੀ ਬੰਬ ਹੋ ਸਕਦਾ, ਉਹਦੇ ਨਾਲ ਚਿਪਕਾਇਆ ਗਿਆ ਹੋ ਸਕਦਾ। ਔਰ ਦੂਸਰੀ ਗੱਲ ਇਹ ਹੈ ਕਿ ਇਸ ਨੂੰ ਕਿਤੇ ਲਿਜਾਇਆ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਬਲਾਸਟ ਹੋ ਗਿਆ। ਇਹ ਸਾਰੀਆਂ ਚੀਜ਼ਾਂ ਅਜੇ ਸਪੈਕੂਲੇਟਿਵ ਨੇ ਰੋਮਾਣਾ ਸਾਹਿਬ, ਔਰ ਇਹਦੇ ਬਾਰੇ ਜਿਹੜੀ ਪੁਖਤਾ ਜਾਣਕਾਰੀ ਆ, ਮੈਂ ਸਮਝਦਾ ਕੱਲ ਸਵੇਰ ਤੋਂ ਪਹਿਲਾਂ ਸ਼ਾਇਦ ਜਾਂਚ ਏਜੰਸੀਆਂ ਨਾ ਸਾਂਝੀ ਕਰਨ, ਪਰ ਇਹਦੇ ਤੇ ਜਾਂਚ ਜਿਹੜੀ ਆ ਹੁਣ ਉਹ ਬਹੁਤ ਵੱਡੇ ਪੱਧਰ ਦੀ ਆਲਰੇਡੀ ਚੱਲ ਚੁੱਕੀ ਹੈ ਜੀ।
ਹੂੰ ਪ੍ਰਭਜੋਤ ਪਾਲ ਜੀ, ਤੁਹਾਡਾ ਕੋਈ ਹੋਰ ਸਵਾਲ ਹੈ? ਜੀ ਹਾਂਜੀ
ਜੀ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹਾਂਜੀ, ਤਿੰਨ ਹਜ਼ਾਰ ਕਿਲੋ ਜਿਹੜਾ ਆ ਤੀਹ ਕੁਆਂਟਲ ਬਣਦਾ ਆ, ਤੇ ਤੀਹ ਕੁਆਂਟਲ ਜਿਹੜਾ ਆ ਉਹ ਕਿਸੇ ਕਾਰ ਜਾਂ ਜੀਪ ਵਗੈਰਾ 'ਚ ਨਹੀਂ ਰੱਖਿਆ ਜਾ ਸਕਦਾ। ਉਹ ਲਈ ਤਾਂ ਸਪੈਸ਼ਲੀ ਕੋਈ ਵੱਡਾ ਵਹੀਕਲ ਹੋਊਗਾ, ਤੇ ਉਹਨੂੰ ਮੂਵ ਅਰਾਊਂਡ ਕਰਨ ਲਈ ਵੀ ਇਕੱਲਾ ਬੰਦਾ ਨਹੀਂ ਹੋਊਗਾ, ਉਹਦੇ ਲਈ ਜਿਹੜਾ ਹੋਰ ਜ਼ਿਆਦਾ ਹੋਊਗੇ।
ਜੀ। ਨਹੀਂ ਜੀ, ਤੁਸੀਂ ਥੋੜਾ ਸਵਾਰ ਕੇ ਖਬਰ ਪੜ੍ਹੀ ਨਹੀਂ ਹੈ।
ਇਹੋ
ਤਿੰਨ ਹਜ਼ਾਰ ਕਾਰ 'ਚ ਨਹੀਂ ਸੀਗਾ, ਤਿੰਨ ਹਜ਼ਾਰ ਫੜਿਆ ਗਿਆ ਉਸ ਡਾਕਟਰ ਦੇ ਕੋਲੋਂ ਜਾਂ ਕਿਤੋਂ ਆਸ-ਪਾਸ।
ਹਾਂਜੀ ਹਾਂਜੀ, ਉਹ ਜਿਹੜਾ ਉੱਥੇ ਤੱਕ ਪਹੁੰਚਣਾ ਆ ਉਹ ਇੱਕ ਸ਼ੱਕੀ ਗੱਲ ਬਣਦੀ ਹੈਗੀ ਆ ਜਿਹੜਾ। ਸੋ ਇਹ ਜਿਹੜਾ ਇਦਾਂ ਹੀ ਕਹਿ ਦੇਣਾ ਵੀ ਇਹੋ ਤਿੰਨ ਹਜ਼ਾਰ ਉੱਥੋਂ ਫੜਿਆ। ਦੂਸਰੀ ਗੱਲ, ਇੱਕ ਡਾਕਟਰ ਜਿਹੜਾ ਆ ਸਾਈਕੋਲੋਜੀਕਲੀ ਜਿਹੜਾ ਹੈਗਾ ਆ ਉਹਦਾ ਅਸੈਸਮੈਂਟ ਹੋਈ ਹੋਊਗੀ, ਉਦੋਂ ਬਾਅਦ ਉਹਨੂੰ ਡਾਕਟਰੀ ਵੱਲ ਨੂੰ ਤੋਰਿਆ ਗਿਆ ਹੋਊਗਾ। ਇਹੋ ਜਿਹੇ ਜੇ ਬੰਦੇ ਇਹੋ ਜਿਹਾ ਕੰਮ ਕਰਨ ਲੱਗ ਪਏ ਆ ਤੇ ਫਿਰ ਹਾਲਾਤ ਕਿੱਧਰ ਨੂੰ ਜਾਣਗੇ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਮਿਹਰਬਾਨੀ, ਤੁਹਾਡਾ ਕਮੈਂਟ ਸੀਗਾ ਜੀ। ਗੱਲ ਧਰਮਿੰਦਰ ਦੀ ਸਿਹਤ ਬਾਰੇ ਜੀ, ਪੰਜਾਬੀਆਂ ਦਾ ਜਿਹੜਾ ਬਹੁਤ ਹੀ ਹਰਦਿਲ ਅਜ਼ੀਜ਼ ਜਿਹੜਾ ਹੀਰੋ ਹੈ, ਹੀ ਮੈਨ ਧਰਮਿੰਦਰ ਢਿੱਲਾ ਹੈ, ਹਸਪੀਟਲ 'ਚ ਹੈ। ਉਹਦੇ ਬਾਰੇ ਕਈ ਕਿਸਮ ਦੀਆਂ ਖਬਰਾਂ ਚੱਲ ਰਹੀਆਂ ਨੇ। ਕੋਈ ਕਹਿੰਦਾ ਕਿ ਆਈ ਆਈਸੀਯੂ ਦੇ ਵਿੱਚ ਹੈ, ਵੈਂਟੀਲੇਟਰ ਤੇ ਉੱਤੇ ਹੈ, ਪਰਿਵਾਰ ਕਹਿੰਦਾ ਨਹੀਂ, ਗਲਤ ਗੱਲ ਹੈ। ਗਰੇਵਾਲ ਸਾਹਿਬ।
ਹਾਂ ਰੋਮਾਣਾ ਸਾਹਿਬ, ਧਰਮਿੰਦਰ ਦੇ ਬਾਰੇ ਖਬਰਾਂ ਵੀ ਕਾਫੀ ਸਪੈਕੂਲੇਟਿਵ ਹੋ ਚੁੱਕੀਆਂ ਨੇ।
ਕਿਉਂਕਿ ਬਿਮਾਰ ਉਹ ਜ਼ਰੂਰ ਆ, ਹਸਪੀਟਲ ਦੇ ਵਿੱਚ ਦਾਖਲ ਆ। ਕੁਝ ਖਬਰਾਂ ਆਈਆਂ ਕਿ ਵੈਂਟੀਲੇਟਰ ਤੇ ਆ ਧਰਮਿੰਦਰ ਔਰ ਬਹੁਤ ਸੀਰੀਅਸ ਆ, ਪਰਿਵਾਰ ਨੇ ਡਿਨਾਈ ਕੀਤਾ ਜਿਵੇਂ ਤੁਸੀਂ ਦੱਸ ਰਹੇ ਹੋ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜਗ੍ਹਾ ਦੇ ਉੱਤੇ ਧਰਮਿੰਦਰ ਦੀ ਮੌਤ ਦੀਆਂ ਖਬਰਾਂ ਵੀ ਚੱਲ ਰਹੀਆਂ ਨੇ, ਪਰ ਹਜੇ ਤੱਕ ਅਫੀਸ਼ੀਅਲੀ ਕਿਤੇ ਕੋਈ ਪੁਸ਼ਟੀ ਕਿਸੇ ਕਿਸਮ ਦੀ ਨਹੀਂ ਹੋਈ। ਪਰਿਵਾਰ ਜਦੋਂ ਜਿਹੜੀ ਵੱਲੋਂ ਜਿਹੜੀ ਹਜੇ ਤੱਕ ਖਬਰ ਦਿੱਤੀ ਗਈ ਆ, ਉਹਦੇ ਵਿੱਚ ਦੱਸਿਆ ਗਿਆ ਕਿ ਸਟੇਬਲ ਆ, ਵੈਂਟੀਲੇਟਰ ਨਹੀਂ ਲੱਗਿਆ ਹੋਇਆ। ਸੋ ਇੰਨੀ ਕੁ ਖਬਰ ਹੀ ਆਪਾਂ ਸਾਂਝੀ ਕਰ ਸਕਦੇ ਹਾਂ। ਇਹ ਜ਼ਰੂਰ ਆ ਕਿ ਇਸ ਸਮੇਂ ਪੰਜਾਬੀ ਜ਼ਰੂਰ ਦੇਖ ਰਹੇ ਨੇ ਕਿ ਰੀਸੈਂਟ ਟਾਈਮਸ ਦੇ ਵਿੱਚ ਲਗਾਤਾਰ ਸੋਸ਼ਲ ਮੀਡੀਆ ਤੇ ਬੇਹੱਦ ਐਕਟਿਵ ਰਹਿਣ ਵਾਲਾ ਇਹ ਹਸਮੁਖ ਕਲਾਕਾਰ ਇਸ ਸਮੇਂ ਆਪਣੇ ਸ਼ਾਇਦ ਜ਼ਿੰਦਗੀ ਦੇ ਆਖਰੀ ਸਮੇਂ ਦੇ ਵਿੱਚ ਆ ਔਰ ਸਿਹਤ ਵੱਲੋਂ ਹਜੇ ਹੁਣ ਉਹ ਜਦੋਜਹਿਦ ਕਰਦਾ ਨਜ਼ਰ ਆ ਰਿਹਾ ਜੀ।
ਡਾਕਟਰ ਸਾਹਿਬ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ, ਸੈਨੇਟ ਦਾ, ਸਿੰਡੀਕੇਟ ਦਾ ਮਾਮਲਾ ਬਹੁਤ ਹੀ ਗੁੰਝਲਦਾਰ ਹੋ ਗਿਆ ਹੈ। ਵਿਦਿਆਰਥੀ ਜਦੋਜਹਿਦ ਕਰ ਰਹੇ ਨੇ ਔਰ ਵੱਖੋ ਵੱਖਰੀਆਂ ਧਿਰਾਂ ਉਹਨਾਂ ਨੂੰ ਆਪਣਾ ਸਮਰਥਨ ਜਗ ਜ਼ਾਹਰ ਕਰ ਰਹੇ ਨੇ। ਇਹ ਮਾਮਲਾ ਖਾਸਾ ਵਿਗੜਿਆ ਹੋਇਆ ਸੀਗਾ ਤੇ ਆ ਵੀਕਐਂਡ ਦੇ ਉੱਤੇ ਕਹਿੰਦੇ ਜ਼ਿਆਦਾ ਵਿਗਾੜ ਪੈਦਾ ਹੋ ਗਿਆ। ਸਾਰੀ ਚੰਡੀਗੜ੍ਹ ਜਿਹੜੀ ਹੈ ਉਹਨੂੰ ਸੀਲ ਕਰ ਦਿੱਤਾ ਗਿਆ ਸੀਗਾ, ਕਈ ਥਾਵਾਂ ਤੇ ਡਾਂਗ ਸੋਟਾ ਖੜਕਿਆ, ਬਹੁਤ ਸਾਰੀਆਂ ਘਟਨਾਵਾਂ ਨੇ। ਸੋ ਇਸ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਸਾਡੇ ਸਾਂਝੀ ਕਰੋ।
ਹਾਂ ਰੋਮਾਣਾ ਸਾਹਿਬ, ਬਿਲਕੁਲ। ਜਦੋਂ ਇਹ ਪ੍ਰੋਟੈਸਟ ਸ਼ੁਰੂ ਹੋਇਆ ਤਾਂ ਸਭ ਤੋਂ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਸੀ ਉਹ ਅਸੀਂ ਜਾਣਦੇ ਹਾਂ, ਆਪਾਂ ਗੱਲ ਕਰ ਚੁੱਕੇ ਆ ਵੀਕਐਂਡ ਦੇ ਉੱਤੇ ਕਿ ਉਹ ਨੋਟੀਫਿਕੇਸ਼ਨ ਪਹਿਲਾਂ ਵਾਪਸ ਲਿਆ, ਫਿਰ ਕਹਿ ਦਿੱਤਾ ਜੀ ਕਿ ਨੋਟੀਫਿਕੇਸ਼ਨ ਵਾਪਸ ਨਹੀਂ ਗਿਆ, ਇਹਦੀ ਤਰੀਕ ਪੋਸਟਪੋਨ ਕਰ ਦਿੱਤੀ ਗਈ ਆ। ਦੁਬਾਰਾ ਜਦੋਂ ਦਬਾਅ ਵਧਿਆ ਔਰ ਕਿਹਾ ਗਿਆ ਕਿ ਸੋਮਵਾਰ ਦਾ ਦਸ ਤਰੀਕ ਦਾ ਪ੍ਰੋਟੈਸਟ ਆ ਜਿਹੜਾ ਉਹ ਜਾਰੀ ਰਹੂਗਾ ਔਰ ਜਿਹੜੀ ਉਸ ਦਿਨ ਇਕੱਠ ਕੀਤਾ ਜਾਣਾ ਉਹ ਹੋਊਗਾ, ਤਾਂ ਉਸ ਤੋਂ ਬਾਅਦ ਸੈਂਟਰ ਗਵਰਨਮੈਂਟ ਨੇ ਗਜ਼ਟ ਨੋਟੀਫਿਕੇਸ਼ਨ ਵੀ ਛਪਾਤਾ ਕਿ ਅਸੀਂ ਭਾਈ ਉਹ ਜਿਹੜੀ ਪਹਿਲਾਂ ਗੱਲ ਕੀਤੀ ਸੀ ਉਹ ਰੱਦ ਕੀਤੀ ਜਾਂਦੀ ਆ ਤੇ ਜੋ ਮੌਜੂਦਾ ਸਰੂਪ ਆ ਐਡਮਿਨਿਸਟ੍ਰੇਟਿਵ ਢਾਂਚੇ ਦਾ ਪੰਜਾਬ ਯੂਨੀਵਰਸਿਟੀ ਦਾ ਉਹ ਬਰਕਰਾਰ ਰਹੇਗਾ। ਪਰ ਦਸ ਤਰੀਕ ਦਾ ਇਕੱਠ ਦਾ ਸੱਦਾ ਜਿਹੜਾ ਸੀ ਉਹ ਕਿਉਂਕਿ ਵਿਦਿਆਰਥੀ ਜਥੇਬੰਦੀਆਂ ਵੱਲੋਂ ਵਾਪਸ ਨਹੀਂ ਸੀ ਲਿਆ ਗਿਆ ਤੇ ਅੱਜ ਵੱਡੇ ਇਕੱਠ ਦੀ ਆਸ ਉਮੀਦ ਕੀਤੀ ਜਾ ਰਹੀ ਸੀ। ਇਹਦੇ ਮੱਦੇਨਜ਼ਰ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨੇ ਵਿਦਿਆਰਥੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਿਹਾ ਕਿ ਅਸੀਂ ਸੈਨੇਟ ਦੀਆਂ ਚੋਣਾਂ ਕਰਾਉਣ ਵਾਸਤੇ ਚਾਂਸਲਰ ਜੋ ਕਿ ਵਾਈਸ ਪ੍ਰੈਜ਼ੀਡੈਂਟ ਹੁੰਦੇ ਆ ਉਹਨਾਂ ਨੂੰ ਭੇਜ ਦਿੱਤਾ, ਪਰ ਵਿਦਿਆਰਥੀਆਂ ਦਾ ਕਹਿਣਾ ਸੀ ਇਹੋ ਜਿਹੇ ਲਾਰੇ ਜਿਹੜੇ ਆ ਉਹ ਕੇਂਦਰ ਦੀ ਸਰਕਾਰ ਤੇ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਪਹਿਲਾਂ ਵੀ ਬਹੁਤ ਵਾਰੀ ਲਾ ਚੁੱਕਿਆ। ਜਿੰਨੀ ਦੇਰ ਤੱਕ ਪੂਰਾ ਇਲੈਕਸ਼ਨ ਸ਼ਡਿਊਲ ਅਨਾਉਂਸ ਨਹੀਂ ਕੀਤਾ ਜਾਂਦਾ ਉਨੀ ਦੇਰ ਤੱਕ ਇਹ ਪ੍ਰੋਟੈਸਟ ਚੱਲੂਗਾ। ਯੂਨੀਵਰਸਿਟੀ ਦੇ ਵਿੱਚ ਦੋ ਦਿਨ ਦੀ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਸੀ, ਦਸ ਔਰ ਗਿਆਰਾਂ, ਯਾਨੀ ਅੱਜ ਦਾ ਮੰਡੇ ਦਾ ਤੇ ਕੱਲ੍ਹ ਨੂੰ ਟਿਊਜ਼ਡੇ ਦਾ ਦਿਨ।
ਭਾਰੀ ਸੁਰੱਖਿਆ ਬਲ ਲਾ ਦਿੱਤੇ ਗਏ ਸੀ, ਗੇਟ ਬੰਦ ਕਰ ਦਿੱਤੇ ਗਏ ਸੀ। ਚੰਡੀਗੜ੍ਹ ਦੀ ਐਂਟਰੀ ਪੁਆਇੰਟਸ ਵੀ ਬਹੁਤ ਸਖਤ ਕਰ ਦਿੱਤੀ ਗਈ ਸੀ ਐਂਟਰੀ, ਰੋਮਾਣਾ ਸਾਹਿਬ। ਔਰ ਹੋਇਆ ਵੀ ਉਸੇ ਤਰ੍ਹਾਂ, ਜਦੋਂ ਪੰਜਾਬ ਤੋਂ ਲੋਕ, ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਧਾਰਨ ਵਿਅਕਤੀ, ਸਟੂਡੈਂਟਸ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਾਣ ਲੱਗੇ ਤਾਂ ਚੰਡੀਗੜ੍ਹ ਦੇ ਬਰੂਹਾਂ ਦੇ ਉੱਤੇ ਰੋਕਿਆ ਗਿਆ।
ਹੂੰ
ਜਿਹੜੇ ਅੰਦਰ ਚੰਡੀਗੜ੍ਹ ਪਹੁੰਚ ਚੁੱਕੇ ਸੀ, ਉਹਨਾਂ ਨੂੰ ਯੂਨੀਵਰਸਿਟੀ ਦੇ ਗੇਟਾਂ ਤੇ ਰੋਕਿਆ ਗਿਆ। ਪਰ ਹਰ ਜਗ੍ਹਾ ਦੇ ਉੱਤੇ ਯੂਨੀਵਰਸਿਟੀ ਦੇ ਉੱਤੇ ਸਟੂਡੈਂਟਸ ਨੇ ਗੇਟ ਤੋੜ ਕੇ ਯੂਨੀਵਰਸਿਟੀ ਐਂਟਰ ਕੀਤੀ, ਅੰਦਰ ਜਾ ਕੇ ਸਟੇਜ ਲਾਈ। ਚੰਡੀਗੜ੍ਹ ਦੇ ਐਂਟਰੀ ਪੁਆਇੰਟਸ ਦੇ ਉੱਤੇ ਬਹੁਤ ਜਗ੍ਹਾ ਦੇ ਉੱਤੇ ਇਕੱਠ ਹੋਇਆ, ਐਂਟਰੀ ਐਗਜ਼ਿਟ ਦੋਨੋਂ ਬੈਨ ਹੋ ਗਈ। ਕਈ ਘੰਟੇ ਚੰਡੀਗੜ੍ਹ ਜਿਹੜਾ ਰੋਮਾਣਾ ਸਾਹਿਬ ਉਹ ਘਿਰਿਆ ਰਿਹਾ, ਕੋਈ ਬਾਹਰ ਨਹੀਂ ਸੀ ਜਾ ਰਿਹਾ, ਕੋਈ ਅੰਦਰ ਨਹੀਂ ਸੀ ਆ ਰਿਹਾ। ਮੈਂ ਖੁਦ ਚੰਡੀਗੜ੍ਹ ਦੇ ਵਿੱਚ ਸੀ ਔਰ ਦੋ ਤਿੰਨ ਘੰਟੇ ਜਿਹੜੀ ਸਿਚੁਏਸ਼ਨ ਆ ਬਹੁਤ ਅਨਸਰਟਨਟੀ ਵਾਲੀ ਬਣੀ ਰਹੀ। ਉਸ ਤੋਂ ਬਾਅਦ ਉਹ ਬੈਰੀਕੇਡਸ ਚੰਡੀਗੜ੍ਹ ਐਂਟਰੀ ਪੁਆਇੰਟ ਵਾਲੇ ਵੀ ਤੋੜ ਦਿੱਤੇ ਗਏ ਤੇ ਫਿਰ ਬਹੁਤ ਭਾਰੀ ਇਕੱਠ ਜਿਹੜਾ ਯੂਨੀਵਰਸਿਟੀ 'ਚ ਵੀ ਹੋਇਆ। ਔਰ ਇਸ ਮਸਲੇ ਦੇ ਉੱਤੇ ਫਿਲਹਾਲ ਸਿਚੁਏਸ਼ਨ ਇਹ ਹੈ ਰੋਮਾਣਾ ਸਾਹਿਬ ਕਿ ਵਿਦਿਆਰਥੀ ਜਥੇਬੰਦੀਆਂ ਨੇ ਕਿਹਾ ਕਿ ਸੰਘਰਸ਼ ਦੇ ਜਿਹੜਾ ਧਰਨਾ ਵਾ ਚੱਲੇ ਚੱਲ ਰਿਹਾ ਵਿਦਿਆਰਥੀਆਂ ਦਾ, ਉਹ ਕੰਟੀਨਿਊ ਰਹੂਗਾ। ਪੋਲੀਟੀਕਲ ਪਾਰਟੀਆਂ ਪਿੱਛੇ ਰਹਿਣਾ ਨਹੀਂ ਚਾਹੁੰਦੀਆਂ। BJP ਸਿੱਧੇ ਤੌਰ ਤੇ ਪਹਿਲਾਂ ਤਾਂ ਜ਼ਰੂਰ ਅਜੇ ਬੋਲ ਰਹੀ ਸੀ, ਅੱਜ ਨਹੀਂ ਉਹਦੇ ਵਿੱਚ ਪਾਰਟਿਸਪੇਟ ਕੀਤੀ। ਬਾਕੀ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਤੋਂ ਮੂਹਰੇ ਹੋ ਕੇ ਜਾ ਰਹੀਆਂ ਸੀ। ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ, ਸੋਸ਼ਲ ਐਕਟਿਵਿਸਟ, ਸਮਾਜ ਸੇਵੀ ਸੰਸਥਾਵਾਂ, ਉਹ ਸਾਰੇ ਜਿਹੜੇ ਆ ਉੱਥੇ ਪਹੁੰਚ ਰਹੇ ਸੀ, ਇੱਕ ਦੂਜੇ ਤੋਂ ਮੂਹਰੇ ਹੋ ਕੇ ਜਾ ਰਹੇ ਸੀ। ਹੁਣ ਇਹਦੇ 'ਚ ਦਿੱਕਤ ਇਹ ਆ ਰੋਮਾਣਾ ਸਾਹਿਬ ਕਿ ਬਹੁਤ ਸਾਰੇ ਸਵਾਲ ਜਿਹੜੇ ਆਉਂਦੇ ਆ ਉਹ ਸੈਨੇਟ ਦੀ ਬਣਤਰ ਨੂੰ ਲੈ ਕੇ ਆ ਜਾਂਦੇ ਆ ਕਿ ਢਾਂਚੇ 'ਚ ਫਰਕ ਕੀ ਪੈਣ ਲੱਗਿਆ ਸੀ। ਬੇਸਿਕਲੀ ਜੋ ਮੌਜੂਦਾ ਸਮੇਂ 'ਚ ਸਾਰੀਆਂ ਸਰਕਾਰਾਂ ਦਾ ਰੁਝਾਨ ਬਣ ਚੁੱਕਿਆ ਸ਼ਕਤੀਆਂ ਦਾ ਵਿਕੇਂਦਰੀਕਰਨ, ਉਸ ਪਾਸੇ ਨੂੰ ਹੀ ਇਹ ਚੱਲਿਆ ਜਾ ਰਿਹਾ ਸੀ। ਔਰ ਇਹ ਯੂਨੀਵਰਸਿਟੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਨਾਮ ਤੋਂ ਹੀ ਪਤਾ ਲੱਗਦਾ, ਪੰਜਾਬ ਅਣਵੰਡੇ ਪੰਜਾਬ ਤੋਂ ਸ਼ਿਫਟ ਹੋ ਕੇ ਦੋ ਤਿੰਨ ਜਗ੍ਹਾ ਤੇ ਹੁੰਦੀ ਹੋਈ ਫਿਰ ਚੰਡੀਗੜ੍ਹ, ਕਿਉਂਕਿ ਉਸ ਸਮੇਂ ਨਵਾਂ ਸ਼ਹਿਰ ਵਸਾਇਆ ਸੀ, ਉੱਥੇ ਇਸ ਦੀ ਸਥਾਪਨਾ ਕੀਤੀ ਗਈ। ਪਰ ਰੀਸੈਂਟ ਟਾਈਮਸ ਦੇ ਵਿੱਚ, ਰੀਸੈਂਟ ਤੋਂ ਮੇਰਾ ਮਤਲਬ ਆ ਪਿਛਲੇ ਦੋ ਢਾਈ ਦਹਾਕਿਆਂ ਤੋਂ, ਇਹ ਪੰਜਾਬ ਦੀ ਰਹਿ ਨਹੀਂ ਸੀ ਗਈ। ਉਹਦੇ ਚ ਉਹਨਾਂ ਸਮਿਆਂ ਤੋਂ ਲੈ ਕੇ ਅੱਜ ਤੱਕ ਦੀਆਂ ਸਰਕਾਰਾਂ ਜਿਹੜੀਆਂ ਨੇ, ਉਹਨਾਂ ਦਾ ਵੱਡਾ ਫੇਲੀਅਰ ਜਿਹੜਾ ਉਹ ਵੀ ਲੋਕਾਂ ਨੂੰ ਦਿਖ ਰਿਹਾ। ਪਰ ਉਹਨਾਂ ਚੀਜ਼ਾਂ ਨੂੰ ਛੱਡ ਦਈਏ ਤਾਂ ਜਿਹੜੀ ਇਹ ਲੜਾਈ ਅੱਜ ਵੱਡੀ ਇਸ ਲਈ ਹੋਈ ਕਿ ਕੇਂਦਰ ਦੀ ਸਰਕਾਰ ਇਸ ਨੂੰ ਸਿੱਧੇ ਡਾਇਰੈਕਟ ਆਪਣੇ ਕੰਟਰੋਲ ਥੱਲੇ ਲਿਆਉਣ ਵਾਸਤੇ।
ਜਿਹੜੀ ਇਹਦੀ ਬਣਤਰ ਸੀ, ਐਡਮਿਨਿਸਟ੍ਰੇਟਿਵ ਬਣਤਰ, ਉਸ ਨੂੰ ਤੋੜਨ ਲੱਗੀ ਸੀ।
ਹੂੰ
ਸੈਨੇਟ ਦੀ ਜਗ੍ਹਾ ਸੈਨੇਟ ਤੇ ਰਹਿਣਾ ਸੀ, ਸਿੰਡੀਕੇਟ ਵੀ ਰਹਿਣਾ ਸੀ, ਉਹਦੀ ਗਿਣਤੀ ਘਟਾਉਣੀ ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਰਿਪਰੈਜ਼ੈਂਟੇਸ਼ਨ ਦੇਣੀ ਆ, ਉਹ ਢਾਂਚਾ ਬਦਲਣਾ ਸੀ। ਡੈਮੋਕ੍ਰੈਟਿਕ ਤਰੀਕੇ ਨਾਲ ਚੁਣੇ ਹੋਏ ਨੁਮਾਇੰਦੇ ਇਹਦੇ ਚ ਨਹੀਂ ਲਿਆਂਦੇ ਜਾ ਰਹੇ ਸੀ, ਜਿਹਦੇ ਕਰਕੇ ਰੌਲਾ ਪਿਆ, ਕਿਉਂਕਿ ਜਿਹੜੀ ਸੈਨੇਟ ਆ, ਸੈਨੇਟ ਨੇ ਹੀ ਅੱਗੇ ਜਿਹੜੀ ਤੁਹਾਡੀਆਂ ਸਾਰੇ ਸਬਜੈਕਟਸ ਦੀ ਜਿਹੜੇ ਫੈਕਲਟੀ ਆ ਉਹ ਅਨਾਉਂਸ ਕਰਨੀ ਆ, ਉਹਨਾਂ ਨੇ ਸਿਲੇਬਸ ਤਿਆਰ ਕਰਨੇ ਆ। ਉਸ ਤੋਂ ਬਾਅਦ ਇਹਦੇ ਇਹਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਅੱਗੇ ਫਰਦਰ ਕਮੇਟੀਆਂ ਬਣਦੀਆਂ ਨੇ, ਜਿਹੜੀਆਂ ਬੋਰਡ ਆਫ ਸਟੱਡੀਜ਼ ਬਣਦੀਆਂ ਨੇ, ਉਹਨਾਂ ਨੇ ਸਾਰਾ ਤੁਹਾਡਾ ਕਰਿਕੂਲਮ ਤਿਆਰ ਕਰਨਾ ਹੁੰਦਾ। ਹੁਣ ਜਦੋਂ ਬੰਦੇ ਉੱਪਰੋਂ ਚੁਣ ਕੇ ਆਉਣਗੇ ਤਾਂ ਉਹ ਆਪਣੀ ਮਰਜ਼ੀ ਦਾ ਸਿਲੇਬਸ, ਆਪਣਾ ਕਰਿਕੂਲਮ, ਆਪਣੀ ਹੀ ਐਕਟੀਵਿਟੀ ਚਲਾ ਸਕਦੇ ਨੇ। ਇਹਦੇ 'ਚ ਡਾਇਰੈਕਟਲੀ ਸਟੂਡੈਂਟਸ ਦਾ ਜਾਂ ਦੂਜੇ ਕਿਸੇ ਦਾ ਕੋਈ ਦਖਲ ਨਹੀਂ ਰਹਿ ਜਾਊਗਾ, ਜਿਹੜਾ ਕਿ ਉਹ ਨਹੀਂ ਸੀ ਚਾਹੁੰਦੇ। ਇਸੇ ਵਾਸਤੇ ਵੱਡਾ ਪ੍ਰੋਟੈਸਟ, ਇੱਕ ਐਗਜ਼ਾਮਪਲ ਅੱਜ ਲੱਗੀ ਰੋਮਾਣਾ ਸਾਹਿਬ ਕਿ ਜੈਨ ਜ਼ੀ ਜਿਹੜੀ ਹੋਰ ਮੁਲਕਾਂ ਦੇ ਵਿੱਚ ਕੰਮ ਕਰਦੀ ਨਜ਼ਰ ਆ ਰਹੀ ਸੀ, ਪੰਜਾਬ ਚੰਡੀਗੜ੍ਹ ਦੇ ਵਿੱਚ ਵੀ ਉਹ ਇਸ ਸਮੇਂ ਮੂਹਰੇ ਲੱਗ ਕੇ ਆਪਣੇ ਪ੍ਰੋਟੈਸਟ ਨੂੰ ਚਲਾਉਂਦੀ ਹੋਈ ਨਜ਼ਰ ਆਈ ਹੈ ਜੀ।
ਜੀ ਗਰੇਵਾਲ ਸਾਹਿਬ, ਜਾਂਦਿਆਂ ਜਾਂਦਿਆਂ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਦੋ ਗੱਲਾਂ ਬੜੀਆਂ ਉਘੜਵੀਆਂ ਨੇ, ਇੱਕ ਤੇ ਐਸਐਸਪੀ ਦੀ ਸਸਪੈਂਸ਼ਨ ਤੇ ਦੂਸਰਾ ਜਿਹੜਾ ਪਰਮਜੀਤ ਕੌਰ ਖਾਲਸਾ ਜੀ ਦਾ ਕਹਿਣਾ ਕਿ ਦਿਲਜੀਤ ਦੀ ਫਿਲਮ ਦਰਅਸਲ ਸ਼੍ਰੋਮਣੀ ਅਕਾਲੀ ਦਲ ਨੇ ਰਕਾਈ ਹੈ।
ਰੋਮਾਣਾ ਸਾਹਿਬ, ਬਿਲਕੁਲ ਹੁਣ ਤੋਂ ਤਕਰੀਬਨ ਸੱਤ ਕੁ ਘੰਟਿਆਂ ਬਾਅਦ, ਸਾਢੇ ਛੇ ਘੰਟਿਆਂ ਬਾਅਦ ਵੋਟਾਂ ਪੈਣੀਆਂ ਸ਼ੁਰੂ ਹੋ ਜਾਣੀਆਂ ਨੇ ਤਰਨਤਾਰਨ ਬਾਈ ਇਲੈਕਸ਼ਨ ਵਾਸਤੇ, ਔਰ ਬੜੀ ਇੰਟਰਸਟਿੰਗ ਰਹੀ ਆ ਸਾਰੀ ਕੈਂਪੇਨ ਇਹਦੇ ਵਿੱਚ, ਕਿਉਂਕਿ ਸਰਕਾਰ ਘਿਰਦੀ ਹੋਈ ਨਜ਼ਰ ਆ ਰਹੀ ਆ, ਵਿਰੋਧੀ ਧਿਰਾਂ ਜਿਹੜੀਆਂ ਨੇ ਤਕੜੀ ਹੋ ਕੇ ਹਮਲਾਵਰ ਰਹੀਆਂ। ਇਸ ਕੈਂਪੇਨ ਦੇ ਵਿੱਚ ਰਾਜਾ ਵੜਿੰਗ ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟਸ ਨੇ ਉਹ ਵੀ ਬੜੀ ਚਰਚਾ ਵਿੱਚ ਰਹੀਆਂ ਨੇ, ਔਰ ਇਸ ਦੇ ਨਾਲ ਨਾਲ ਪਿਛਲੀਆਂ ਕਈ ਬਾਈ ਇਲੈਕਸ਼ਨਾਂ ਦੇ ਵਿੱਚ ਵੱਡੇ ਫੇਲੀਅਰ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਇਹਦੇ ਵਿੱਚ ਐਕਟਿਵ ਹੁੰਦਾ ਨਜ਼ਰ ਆ ਰਿਹਾ ਸੀ ਔਰ ਆਪਣਾ ਪੂਰਾ ਜ਼ੋਰ ਲਾਇਆ ਤੇ ਆਪਣੀ ਹੋਂਦ ਬਚਾਉਣ ਦੀ ਕੋਸ਼ਿਸ਼ ਕਰਦਾ ਨਜ਼ਰ ਆ ਰਿਹਾ ਸੀ। BJP ਆਪਣੇ ਤੌਰ ਤੇ ਕੰਮ ਕਰ ਰਹੀ ਆ ਔਰ ਦੂਜੇ ਪਾਸੇ ਮਨਦੀਪ ਸਿੰਘ ਚਾਹੇ ਇੰਡੀਪੈਂਡੈਂਟ ਨੇ, ਪਰ ਉਹ ਅਕਾਲੀ ਦਲ ਵਾਰਸ ਪੰਜਾਬ ਦੇ ਉਸਦੇ ਕੈਂਡੀਡੇਟ ਦੇ ਤੌਰ ਤੇ ਵਿਚਰ ਰਹੇ ਆ। ਉਸ ਨੂੰ ਪੁਨਰ ਸੁਰਜੀਤ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦੀ ਹੋਰ ਬਹੁਤ ਸਾਰੀਆਂ ਪੰਥਕ ਜਥੇਬੰਦੀਆਂ ਦੀ ਸਪੋਰਟ ਵੀ ਮਿਲ ਰਹੀ ਆ। ਇਸ ਇੰਟਰਸਟਿੰਗ ਹੁੰਦੇ ਮੁਕਾਬਲੇ ਦੇ ਵਿੱਚ ਦੋ ਚੀਜ਼ਾਂ ਹੋਈਆਂ ਰੋਮਾਣਾ ਸਾਹਿਬ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਇੱਕ ਤਾਂ ਐਸਐਸਪੀ ਦੀ ਜਿਹੜੀ ਸਸਪੈਂਸ਼ਨ ਆ ਜਿਹੜੀ ਵੀਕਐਂਡ ਤੇ ਹੋਈ ਸੀ, ਉਹ ਬਹੁਤ ਅਹਿਮ ਹੋ ਜਾਂਦੀ ਆ, ਕਿਉਂਕਿ ਇਸ ਤੋਂ ਪਹਿਲਾਂ ਦੋ ਡੀਐਸਪੀ, ਐਸਐਚਓ ਵਗੈਰਾ ਬਦਲੇ ਗਏ ਸੀ। ਉਹ ਰੂਟੀਨ ਹੋ ਜਾਂਦਾ, ਜਦੋਂ ਵੀ ਕਿਤੇ ਇਲੈਕਸ਼ਨ ਹੁੰਦੀ ਆ, ਵਿਰੋਧੀ ਧਿਰਾਂ ਕੰਪਲੇਂਟ ਕਰਦੀਆਂ ਨੇ, ਕਿਸੇ ਨਾ ਕਿਸੇ ਸ਼ਿਕਾਇਤ ਦੇ ਉੱਤੇ ਇਲੈਕਸ਼ਨ ਕਮਿਸ਼ਨ ਕੋਈ ਤਬਾਦਲੇ ਕਰ ਦਿੰਦਾ।
ਜਿਹੜਾ ਮੁਖੀ ਹੁੰਦਾ, ਐਡਮਿਨਿਸਟ੍ਰੇਟਿਵ ਹੋਵੇ ਚਾਹੇ ਪੁਲਿਸ ਦਾ ਹੋਵੇ, ਉਹਨਾਂ ਦੇ ਤਬਾਦਲੇ ਵੀ ਹੋ ਜਾਂਦੇ ਆ, ਐਸਐਸਪੀ ਵੀ ਬਦਲੇ ਜਾਂਦੇ ਆ। ਪਰ ਇੱਥੇ ਵੱਡੀ ਗੱਲ ਹੋਈ ਕਿ ਐਸਐਸਪੀ ਰਵਜੋਤ ਕੌਰ ਗਰੇਵਾਲ, ਉਹਨਾਂ ਦਾ ਸਸਪੈਂਸ਼ਨ ਕਰ ਦਿੱਤੀ ਗਈ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਬਹੁਤ ਵੱਡੀ ਗੱਲ ਆ ਰੋਮਾਣਾ ਸਾਹਿਬ ਕਿ ਉਹਨਾਂ ਤੇ ਇਲਜ਼ਾਮਾਤ ਬਹੁਤ ਗੰਭੀਰ ਸੀ ਝੂਠੇ ਪਰਚਿਆਂ ਦੇ। ਨਾਲ ਦੀ ਨਾਲ ਇਲੈਕਸ਼ਨ ਕਮਿਸ਼ਨ ਨੇ ਜਿਹੜੇ ਪਰਚੇ ਹੋਏ ਸੀ ਉਹਨਾਂ ਦੇ ਰਿਵਿਊ ਵਾਸਤੇ ਇੱਕ ਏਡੀਜੀਪੀ ਲੈਵਲ ਦੀ ਕਮੇਟੀ ਬਣਾ ਦਿੱਤੀ ਕਿ ਉਹ ਰਿਵਿਊ ਕੀਤੇ ਜਾਣਗੇ ਪਰਚੇ, ਔਰ ਇਹਦੇ ਨਾਲ ਦਬਾਅ ਵੀ ਵਧਿਆ।
ਜੀ।
ਪਰ ਜਿਹੜੀ ਦੂਜੀ ਗੱਲ ਆ, ਉਹ ਇੱਕ ਸਟੇਟਮੈਂਟ ਪਰਮਜੀਤ ਕੌਰ ਖਾਲੜਾ ਜੀ ਦੀ ਆਈ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਦਲਜੀਤ ਦੀ ਜਿਹੜੀ ਖਾਲੜਾ ਸਾਹਿਬ ਦੇ ਬਾਰੇ ਫਿਲਮ ਆ, ਜਿਸ ਨੂੰ ਸੈਂਸਰ ਬੋਰਡ ਨੇ ਇੱਕ ਸੌ ਦਸ ਜਾਂ ਇੱਕ ਸੌ ਵੀਹ, ਡੇਢ ਸੌ ਦੇ ਕਰੀਬ ਕੱਟ ਲਗਾ ਦਿੱਤੇ ਆ, ਉਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਪਾਸ ਹੋਣ ਦਿੱਤਾ। ਯਾਨੀ ਸ਼੍ਰੋਮਣੀ ਅਕਾਲੀ ਦਲ ਨੇ ਉਹਦੇ ਬਾਬਤ ਚਿੱਠੀ ਲਿਖੀ, ਉਸ ਨੂੰ ਰੋਕਣ ਦੇ ਵਾਸਤੇ ਜੋ ਜੋ ਵੀ ਕਰਨਾ ਚਾਹੀਦਾ ਸੀ ਉਹ ਕੀਤਾ ਗਿਆ। ਇਹ ਬਹੁਤ ਵੱਡੇ ਇਲਜ਼ਾਮਾਤ ਨੇ ਔਰ ਤਰਨਤਾਰਨ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਇਲਜ਼ਾਮਾਤ ਆਉਣੇ, ਇਹ ਵੀ ਬਹੁਤ ਮਾਇਨੇ ਰੱਖਦੇ ਆ। ਹੁਣ ਇਹ ਕੋਈ ਇਨਫੋਰਮੇਸ਼ਨ ਹੁਣ ਆਈ ਸੀ ਜਿਹੜੀ ਲੋਕਾਂ ਨਾਲ ਸਾਂਝੀ ਕੀਤੀ ਗਈ ਜਾਂ ਇਹਦੀ ਟਾਈਮਿੰਗ ਹੀ ਇਸ ਤਰੀਕੇ ਨਾਲ ਰੱਖੀ ਗਈ, ਇਹ ਹੁਣ ਬਹੁਤ ਵੱਡਾ ਸਵਾਲ ਇਸ ਸਮੇਂ ਚਰਚਾ ਦਾ ਵਿਸ਼ਾ ਜਿਹੜਾ ਲੋਕਾਂ ਵਿੱਚ ਚੱਲ ਰਿਹਾ। ਰੋਮਾਣਾ ਸਾਹਿਬ, ਅਕਾਲੀ ਦਲ ਨੇ ਇਸ ਨੂੰ ਡਿਨਾਈ ਕੀਤਾ, ਉਹਨਾਂ ਦਾ ਕਹਿਣਾ ਸੀ ਕਿ ਸਬੂਤ ਦਿਓ। ਇਸ ਤੋਂ ਜ਼ਿਆਦਾ ਦੋਨਾਂ ਧਿਰਾਂ ਵੱਲੋਂ ਕੋਈ ਗੱਲ ਨਹੀਂ ਕੀਤੀ ਗਈ, ਪਰ ਇਹ ਚਰਚਾ ਜ਼ਰੂਰ ਛਿੜ ਗਈ ਤਰਨਤਾਰਨ ਦੀ ਬਾਈ ਇਲੈਕਸ਼ਨ ਵਿੱਚ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਜੀਵਨ ਦੇ ਉੱਤੇ ਜਿਹੜੀ ਫਿਲਮ ਸੀ ਉਸ ਨੂੰ ਕਿਹਨੇ ਰੁਕਵਾਇਆ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਕੱਲ ਨੂੰ ਫਿਰ ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਰੋਮਾਣਾ ਸਾਹਿਬ ਜੀ।